ਸ਼ਰਨ ਦੇ ਕੰਮ ਵੇਖ ਲਾ ਕਿ ਆਪਣੇ ਆਪ ਤੋਂ ਕੋਈ ਕੰਮ ਕਰਨ ਦਾ ਪਤਾ ਹੀ ਨਹੀਂਗਾ। ਨੀ ਸ਼ਰਨ, ਨੀ ਸ਼ਰਨ, ਨੀ ਤੈਨੂੰ ਸੁਣਦਾ ਨਹੀਂ ਆ?
ਆ ਵੇਖੋ ਅੰਮੀ ਜੀ, ਆ ਗਈ, ਆ ਗਈ, ਇੱਕ ਮਿੰਟ ਆ ਗਈ ਬਸ।
ਇਹਨੂੰ ਆਨੀ ਆ ਨਾ ਕਿ ਤੂੰ ਰਸੋਈ 'ਚ ਥੋੜਾ ਜਿਹਾ ਹੋਰ ਕੰਮ ਕਰ ਲੈ ਤੇ ਮੈਂ ਭਾਂਡੇ ਭੂੰਡੇ ਤੇ ਹੁਣ ਧੋ ਲਏ ਆ। ਤੇ ਇਹਦੇ ਪਿਓ ਨੇ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ, ਪਤਾ ਹੀ ਕੋਈ ਨਹੀਂ ਕਿੱਥੇ ਕਿੱਥੇ ਫਿਰਦੇ ਰਹਿੰਦੇ।
ਹਾਂਜੀ ਹਾਂਜੀ।
ਮੈਂ ਤੈਨੂੰ ਇਹ ਦੱਸਣ ਵਾਸਤੇ ਆਵਾਜ਼ ਮਾਰੀ ਆ ਕਿ ਮੈਂ ਤੇਰੇ ਡੈਡੀ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਹੋ ਸਕਦਾ ਪੈਲੀ 'ਚ ਖਲੋਤੇ ਹੋਣ।
ਅੱਛਾ।
ਤੇ ਸਵੇਰ ਦੀ ਰੋਟੀ ਨਹੀਂ ਖਾਧੀ, ਮੈਂ ਸਵੇਰੇ ਲਾਈ ਉਹ ਵੀ ਠੰਡੀਆਂ ਹੋ ਗਈਆਂ, ਉੱਤੋਂ ਦੁਪਹਿਰ ਦਾ ਟਾਈਮ ਹੋ ਗਿਆ।
ਦੱਸ ਦੇਣਾ ਸਵੇਰ ਦੀ ਰੋਟੀ ਖਾਧੀ ਨੀ ਗੀ?
ਨਾ, ਰੋਟੀ ਖਾਧੀ ਨਹੀਂ, ਜਿੱਥੇ ਜਾਣਾ ਉੱਥੇ ਸਲਾਈ ਪੈ ਜਾਣਾ ਜਾ ਕੇ।
ਮੈਂ ਕਿਹਾ ਖਾ ਲਈ ਹੋਣੀ ਆ।
ਨਾ ਨਾ।
ਹੁਣ ਤੇ ਦੁਪਹਿਰਾਂ ਦਾ ਟਾਈਮ ਹੋ ਗਿਆ ਵਾ।
ਹੋ ਤਾਂ ਗਿਆ ਪਰ ਇੰਨਾ ਹੈ ਹੀ ਨਹੀਂ, ਗੱਲਾਂ ਨਾਲ ਹੀ ਵਾਸਤਾ ਬਸ, ਜਿੱਥੇ ਜਾਣਾ ਉਹਦੀਆਂ ਕਰ ਲਾ, ਉਹਦੀਆਂ ਕਰ ਲਾ ਗੱਲਾਂ। ਤੈਨੂੰ ਪਤਾ ਤਾਂ ਹੈਗਾ ਹੀ ਡੈਡੀ ਦੀਆਂ ਆਦਤਾਂ ਦਾ।
ਚਲ ਕੋਈ ਨੀ, ਮੈਂ ਬਣਾਉਣੀ ਆ ਫੁਲਕੇ ਤੇ ਤੁਸੀਂ ਮਾਰ ਲਓ ਆਵਾਜ਼ ਡੈਡੀ ਨੂੰ।
ਮੈਂ ਆਵਾਜ਼ ਮਾਰ ਕੇ ਲਿਆਉਣੀ ਆ ਤੇ ਤੂੰ ਗਰਮ ਗਰਮ ਲਾ ਕੇ ਨਾ ਡੱਬੇ 'ਚ ਘੁੱਟ ਕੇ ਵਲੇਟ ਕੇ ਰੱਖ ਲਈ।
ਆ ਚਲ ਕੋਈ ਨੀ, ਮੈਂ ਰੱਖਦੀ ਆ, ਤੁਸੀਂ ਮਾਰ ਲਓ ਆਵਾਜ਼।
ਤੇ ਹੁਣ ਲਾ ਲਵੀਂ, ਕਿਤੇ ਨਾਮ ਨਾ ਗੱਲੀ ਨਾ ਪੈ ਜੀ।
ਨਹੀਂ ਨਹੀਂ, ਮੈਂ ਹੁਣੇ ਬਣਾ ਦਿੰਨੀ ਆ। ਨਹੀਂ ਨਹੀਂ, ਮੈਂ ਹੁਣੇ ਬਣਾ ਲੈਣੀ ਆ, ਤੁਸੀਂ ਮਾਰ ਲਓ ਆਵਾਜ਼ ਡੈਡੀ ਨੂੰ। ਮੰਮੀ ਜੀ।
ਹਾਂ ਦੱਸ ਪੁੱਤ।
ਸੱਚ ਸਬਜ਼ੀ ਕਿਹੜੀ ਬਣਾਉਣੀ ਆ ਹੁਣ?
ਉਹ ਤਾਂ ਸਵੇਰ ਦੀ ਮਾਵਾਂ ਛੋਲੇ ਦੀ ਦਾਲ ਬਣੀ ਹੈ ਤੇ ਉਹਦੇ ਨਾਲ ਉਹਨਾਂ ਨੇ ਬੜੇ ਖੁਸ਼ ਹੋ ਕੇ ਖਾਣੀ, ਉਹ ਤਾਂ ਅੱਗੇ ਸ਼ੌਕੀਨ ਬੜੇ।
ਆਹੋ ਉਹ ਤੇ ਹੈਗੀ ਆ। ਮੈਂ ਕਿਹਾ ਫੇਰ ਨਾ ਡੈਡੀ ਕਹਿਣ ਵੀ ਉਹ ਦਾਲ ਪਈ ਆ ਪਹਿਲੀ।
ਨਹੀਂ ਨਹੀਂ ਨਹੀਂ, ਤੈਨੂੰ ਦੱਸਿਆ ਤਾਂ ਹੈ ਵਾ, ਹਜੇ ਉਹਨੇ ਖਾਧੀ ਨਹੀਂ ਗੀ, ਉਹਨੇ ਕੀ ਕਹਿਣਾ।
ਠੀਕ ਆ, ਚੱਲ ਕੋਈ ਨੀ ਫਿਰ।
ਨਾਲੇ ਉਹ ਓਦਾਂ ਵੀ ਮਾਵਾਂ ਛੋਲੇ ਦੀ ਦਾਲ ਦਾ ਸ਼ੌਕੀਨ ਬੜਾ ਵਾ, ਉਹ ਆਂਦਾ ਭਾਈ ਚੌਵੀ ਘੰਟੇ ਕੋਈ ਬਣਾਈ ਜਾਓ।
ਚੱਲ ਕੋਈ ਨੀ, ਮੈਂ ਬਣਾਉਣੀ ਫੁਲਕੇ ਫਿਰ।
ਚਲੋ ਉਹਨੇ ਆਵਾਜ਼ ਮਾਰ।
ਠੀਕ ਆ।
ਉਹ ਨਹੀਂ ਭਰਾਵਾ, ਹੁਣ ਨੀ ਉਹ ਮੱਤ ਹੋਣੀ, ਅਸੀਂ ਨਾ ਆਪ ਖਰਚਾ ਕਰ ਲਿਆ ਕੋਈ ਆ ਵੱਡਾ। ਬਾਕੀ ਤੈਨੂੰ ਪਤਾ ਟੱਬਰਦਾਰੀ ਆ, ਹੈਂ। ਹੁਣ ਮਨਜਿੰਦਰ ਦਾ ਮੁੰਡਾ ਵਿਆਹ ਵਰਿਆ ਵਾ, ਸਾਡੇ ਵਾਲਾ ਵੀ, ਤੇ ਰਿਸ਼ਤੇਦਾਰੀਆਂ ਦੇ ਵਿੱਚ ਤੈਨੂੰ ਪਤਾ ਹੁਣ ਲੰਮਾ ਚੌੜਾ ਕੰਮ ਆ, ਕਬੀਲਦਾਰੀ ਵੱਡੀ ਆ। ਮਹਾ ਆਪਣੇ ਖਰਚਾ ਖੁਰਚਾ ਚੱਲਦਾ ਵਾ, ਹੁਣ ਨੀ ਹੋਣਾ। ਹਾਂ, ਹੁਣ ਕਣਕ ਪੱਕੂਗੀ ਤੇ ਫੇਰ ਚਲੋ ਕੋਈ ਹਿਸਾਬ ਕਿਤਾਬ ਲੱਗੂਗਾ ਅੱਗੋਂ, ਫੇਰ ਤੇਰੀ ਕਰ ਦਾਂਗੇ ਮਦਦ ਥੋੜੀ ਬਹੁਤੀ। ਹੁਣ ਤਾਂ ਮਹਾ ਆਪਣੇ ਟਾਈਮ ਲੰਘਣ ਡਿਆ ਈ। ਆਹੋ ਆਹੋ, ਚੱਲ ਠੀਕ ਆ ਮੇਰਾ ਭਰਾ।
ਹਾਏ, ਇਹ ਤੇ ਕਿਤੇ ਦਿਖਦੇ ਹੀ ਨਹੀਂਗੇ, ਖਰੇ ਕਿੱਥੇ ਗਏ ਈ? ਨਾ ਇੱਧਰ ਵੀ ਹੈ ਨਹੀਂਗੇ। ਜਾਂ ਏਦਾਂ ਕਰਨੀ ਆ, ਫੋਨ ਲਾਉਣੀ ਆ, ਕੀ ਪਤਾ ਕਿਹਦੇ ਲਾਗੇ ਜਾ ਕੇ ਬਹਿ ਗਏ ਨੇ। ਓਦਾਂ ਕਿੱਥੇ ਇਹਨਾਂ ਨੇ ਆਉਣਾ ਵਾ। ਕੁੜੀ ਨੂੰ ਮੈਂ ਕਹਿ ਤਾ ਰੋਟੀ ਪਕਾ ਤੇ ਉਹਨੇ ਰੋਟੀ ਪਕਾ ਲੈਣੀ ਆ, ਰੋਟੀ ਫੇਰ ਠੰਡੀ ਹੋ ਜਾਣੀ ਤੇ ਇਹਨਾਂ ਨੇ ਆਉਣਾ ਹੀ ਨਹੀਂਗਾ। ਫੋਨ ਹੀ ਲਾਉਣਾ ਪੈਣਾ ਵਾ।
ਕਿੱਧਰੋਂ ਆਈ ਆ?
ਤੁਹਾਨੂੰ ਹੀ ਲੱਭਦੀ ਫਿਰਨ ਡਈ ਆਂ।
ਮੈਂ ਗਵਾਚਾ ਵਾਂ?
ਤੇ ਗਵਾਚਿਆਂ ਵਾਲਾ ਕੰਮ ਵਾ ਕਿ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ ਤੇ ਬਿਮਾਰ ਹੋਣਾ ਜੇ।
ਕਿਉਂ? ਉਹ ਮੇਰੀ ਗੱਲ ਸੁਣ, ਜਿੱਥੇ ਜਾਈਏ ਉੱਥੇ ਚਾਹ। ਦੋ ਵਾਰੀ ਤੁਸੀਂ ਆ ਘਰ ਬਣਾ ਲਈ ਸਵੇਰ ਦੀ, ਮੁੜ ਕੇ ਕਿਤੇ ਕੰਮ ਗਿਆ ਹਾਂ ਉਹਨਾਂ ਬਣਾ ਲਈ, ਉਹ ਭੁੱਖ ਹੀ ਮਰ ਗਈ ਆ।
ਤੇ ਫਿਰ ਘਰ ਦੱਸ ਜਿਆ ਕਰੋ, ਅਸੀਂ ਕਾਹਨੂੰ ਸਾਰਾ ਦਿਨ ਲਾ ਲਾ ਕੇ ਫੁਲਕੇ ਤੇ ਰੱਖੀ ਜਾਣੇ ਹੁੰਦੇ ਆ, ਮੁੜ ਕੇ ਉਹ ਠੰਡੇ ਕੋਈ ਖਾਂਦਾ ਨਹੀਂਗਾ।
ਉਹ ਚੱਲ ਕੋਈ ਗੱਲ ਨਹੀਂ, ਠੰਡੇ ਵੀ ਖਾ ਲਾਂਗੇ, ਗਰਮ ਕਰਕੇ ਖਾ ਲਈਦੇ ਆ।
ਬਹੁਤ ਤੁਸੀਂ ਠੰਡੇ ਖਾਂਦੇ ਜੇ।
ਸਾਡੇ ਦੰਦ ਹੈਗੇ ਆ ਅਜੇ। ਲੜੀ ਨਾ ਜਾ, ਨਾਲੇ ਉਹ ਸੰਨੀ ਦੀ ਮਾਸੀ ਵੀ ਨਹੀਂ ਉਹ ਠੀਕ, ਉਹ ਥੋੜੇ ਜਿਹਾ ਬਿਮਾਰ ਹੀ, ਉਹ ਤੇ ਉਹਦਾ ਪਤਾ ਪੁਤਾ ਲੈ ਲਈ ਫੋਨ ਕਰਕੇ।
ਦੰਦ ਹੈਗੇ ਨੇ ਤੁਹਾਡੇ। ਆਇਆ ਕੀ ਗੱਲ? ਹਾਂ ਹਾਏ।
ਉਹ ਐਡੀ ਕੋਈ ਫਿਕਰ ਵਾਲੀ ਗੱਲ ਨਹੀਂ ਗੀ, ਉਦਾਂ ਵੀ ਚੱਲ ਜ਼ਿਆਦਾ ਤਾਂ ਨਹੀਂ ਗੀ, ਪਰ ਫਿਰ ਵੀ ਹੈ ਹੀ ਆ।
ਹਾਂ। ਅੱਛਾ।
ਆਹੋ।
ਅੱਗੇ ਅੱਜ ਰਾਤ ਨਾ ਸੁਪਨਾ ਜਿਹਾ ਨਹੀਂ ਚੰਗਾ ਆਇਆ ਤੇ ਮੇਰਾ ਧਿਆਨ ਹੈਗਾ ਸੀ, ਮੈਂ ਅੱਗੇ ਕਹਿਣ ਡਈ ਹਾਂ ਇਹਦੇ ਮਾਮੇ ਨੂੰ ਫੋਨ ਲਾਉਂਦੀ ਆ ਤੇ ਰਾਜੀ ਬਾਜੀ ਪੁੱਛਣੀ।
ਉਹ ਮਾਮੇ ਨੂੰ ਕਾਹਦੀ ਰਾਜੀ ਬਾਜੀ ਪੁੱਛਣੀ ਆ? ਸੰਨੀ ਦੇ ਮਾਮੇ ਦਾ ਹੀ ਫੋਨ ਆਇਆ ਸੀ, ਉਹਨੇ ਤੇ ਦੱਸਿਆ ਤੇਰੀ ਭੈਣ ਵੱਲੋਂ ਵੀ ਉਹ ਠੀਕ ਨਹੀਂ, ਉਹਦਾ ਪਤਾ ਪੁਤਾ ਲੈ ਲਿਓ।
ਅੱਛਾ ਅੱਛਾ।
ਨਾਲੇ ਉਹ ਕਹਿਣ ਡਿਆ ਸੀ ਵੀ ਮੈਂ ਟਰਾਲੀ ਬਣਾਉਣੀ ਆ, ਮੇਰੀ ਮਦਦ ਕਰੋ।
ਹੁਣ ਤਾਂ ਕਰ ਦੋ ਹਾਂ, ਫਿਰ ਕੀ ਹੋ ਚੱਲਿਆ, ਕਿੱਡੀ ਕੁ ਆਖਰ ਆ ਚੱਲੀ।
ਮੇਰੀ ਗੱਲ ਸੁਣ, ਅਸੀਂ ਤੇ ਹੁਣ ਤੈਨੂੰ ਪਤਾ ਹੀ ਆ ਜੋ ਪੈਸਾ ਧੇਲਾ ਹੈਗਾ ਸੀ ਉਧਰ ਦੇ ਖੜਿਆ ਵਾ ਦੂਜੇ ਬੰਨੇ। ਮੈਂ ਵੀ ਸਾਡੀ ਤਾਂ ਹੁਣ ਵਾਹ ਨਹੀਂ ਜਾਂਦੀ ਕਣਕੋਂ, ਤੇਰੀ ਮਦਦ ਕਰ ਦਾਂਗੇ ਥੋੜੀ ਬਹੁਤੀ। ਹੁਣ ਤਾਂ ਮੈਂ ਕਿਹਾ ਬੇਵਾਹ ਹੀ ਓ।
ਓਦਾਂ ਜਦੋਂ ਕਿਤੇ ਹੋਰ ਕੋਈ ਲ- ਮੰਗੇ ਨਾ ਪੈਸੇ, ਉਦੋਂ ਤੇ ਕਦੀ ਤੁਸੀਂ ਨਾ ਨੀ ਕੀਤੀ ਜਦੋਂ ਸ਼ਨੀ ਦੀ ਭੂਆ ਮੰਗਦੀ ਹੈ, ਤੇ ਜਦੋਂ ਇਹ ਨਾਨਕਿਆਂ ਨੇ ਮੰਗਣੇ ਉਦੋਂ ਤੁਹਾਨੂੰ ਹੌਲੀ ਪੈ ਜਾਂਦੀ ਹੈ।
ਤੂੰ ਐਵੇਂ ਜਿੱਦਾਂ ਕਰਨੀ ਆ, ਇਹ ਕੋਈ ਟਾਈਮ ਦੀ ਗੱਲ ਹੁੰਦੀ ਆ, ਜੇ ਹੁਣ ਕੋਲ ਹੋਏ ਤੇ ਬੰਦਾ ਦੇ ਦੂਗਾ, ਤੇ ਜੇ ਕੋਲ ਹੀ ਨਾ ਹੋਵੇ ਤੇ ਦਊ ਕਿੱਥੋਂ?
ਜਿੱਦਾਂ ਵਾਲੀ ਨਹੀਂ ਗੱਲ ਹੈਗੀ। ਪਰ ਇੱਕ ਇਹ ਵੀ ਹੈ ਨਾ, ਥੋੜੇ ਬਹੁਤੇ ਤੁਸੀਂ ਕਰ ਦੋਗੇ, ਕੋ ਹੋਰ ਕੋਲੋਂ ਕਰ ਲਓ, ਉਹਦੀ ਚੀਜ਼ ਬਣ ਜੇਗੀ।
ਉਹ ਮੈਂ ਤੇਰੀ ਗੱਲ ਸਮਝਣਾ ਵਾਂ, ਪਰ ਜਦੋਂ ਹੁਣ ਨਹੀਂ ਹੈਗੇ ਕੋਲ ਤੇ ਦੱਸ ਫਾਹ ਲਈਏ।
ਚੱਲ ਬਾਬਾ ਰਹਿਣ ਦੇ, ਤੁਸੀਂ ਤਾਂ ਅੱਗੇ ਵੀ ਜਦੋਂ ਉਹਨਾਂ ਨੇ ਮੰਗਣੇ ਏਦਾਂ ਹੀ ਮੂੰਹ ਮੋਟਾ ਕਰਨਾ ਹੁੰਦਾ, ਫਾਇਦਾ ਵੀ ਕੀ ਦੇਣ ਦਾ।
ਟਰਾਲੀ ਇਹ ਬਣਾਉਣੀ, ਟਰਾਲੀ ਬਣਾਉਣੀ ਆ ਵੀਹ ਫੁੱਟੀ ਤੇ ਪੈਸੇ ਵਾਹਵਾ ਚਾਹੀਦੇ ਆ, ਤੇ ਮੈਂ ਕਿਹਾ ਏਡੀ ਵੱਡੀ ਮੁੜ ਕੇ ਮੋੜਾ ਤੋਂ ਮੁੜਿਆ ਵੀ ਨਹੀਂ ਕਰਨੀ।
ਹੂੰ। ਨਹੀਂ ਤੁਹਾਨੂੰ ਕੋਈ ਜ਼ਿਆਦਾ ਫਿਕਰ ਉਹਨਾਂ ਦੀ ਟਰਾਲੀ ਮੋੜਨ ਦਾ? ਜਿਨ੍ਹਾਂ ਨੇ ਚੀਜ਼ ਲੈਣੀ ਆ ਉਹ ਜਿੱਦਾਂ ਮਰਜ਼ੀ ਆਪਣਾ ਸੋਚਣ, ਜਦੋਂ ਤੁਸੀਂ ਉਹਨਾਂ ਦੀ ਮਦਦ ਨਹੀਂ ਕੀਤੀ ਤੇ ਤੁਹਾਡਾ ਫਰਜ਼ ਵੀ ਨਹੀਂ ਬਣਦਾ ਗੱਲਾਂ ਕਰਨ ਦਾ।
ਉਹ ਸਾਨੂੰ ਤੇ ਫਾਇਦਾ ਵਾ, ਚੱਲ ਜੇ ਬਣਾ ਲੈਣਗੇ ਤੇ ਸਗੋਂ ਕਿਤੇ ਕੰਪੈਨ ਲੱਗਿਆ ਕਰੂਗੀ ਤੇ ਪੰਜਾਂ ਸੱਤਾਂ ਕਿੱਲਿਆਂ ਦਾ ਝੋਨਾ ਪਾਇਆ ਕਰਾਂਗੇ ਉਹਦੇ ਚ।
ਕੋਈ ਨਹੀਂ, ਮੈਂ ਉਹਨਾਂ ਨੂੰ ਦੱਸ ਦਾਂਗੀ ਨਾ ਕਿ ਜਦੋਂ ਤੁਸੀਂ ਪੈਸੇ ਮੰਗੇ ਤੇ ਉਦੋਂ ਤੇ ਉਨੀ ਕੀ ਕਰਦਾ ਸੀ, ਬਿਲਕੁਲ ਟਰਾਲੀ ਨਹੀਂ ਦੇਣੀ ਹੈਗੀ।
ਆਹ ਵੇਖ ਲੈ ਇਹਦੇ ਕੰਮ, ਅਗਲੇ ਸਮਝ ਗਏ ਵੀ ਚੱਲ ਇਹਨਾਂ ਨੇ ਵੀ ਚੱਲ ਜ਼ਮੀਨ ਲੱਲੀ ਸੀ, ਸੋਨਾ ਸਾਨਾ ਤਾਂ ਠਾਂ ਕੀਤਾ ਜੋ ਵੀ ਆ, ਪਤਾ ਉਹਨਾਂ ਨੂੰ ਸਾਰਾ ਹੈਂ।
ਆਹ ਨਹੀਂ ਕਿਉਂ ਦੇਣ? ਆਹ ਪਤਾ ਵਾ।
ਤੇ ਉਹ ਸਗੋਂ ਆਂਦੇ ਚੱਲ ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਔਖਾ ਸੌਖਾ ਕੰਮ ਤੇ ਕਿਤੇ ਗਾਂਹ ਸਹੀ, ਤੇ ਤੂੰ ਸਗੋਂ ਕਹਿ ਕੇ ਤੇ ਕੰਮ ਹੋਰ ਖਰਾਬ ਕਰਾ ਦੇ।
ਪੇਕੇ ਤੇ ਮੇਰੇ ਹੀ ਆ ਨਾ, ਮੰਨਣੀ ਉਹਨਾਂ ਮੇਰੀ ਹੈ, ਠੀਕ ਆ?
ਚੱਲ ਮੰਨੀ ਜਾਣ ਫੇ।
ਤੁਸੀਂ ਜੋ ਮਰਜ਼ੀ ਕਰੋ, ਜੇ ਤੁਸੀਂ ਉਹਨਾਂ ਦੇ ਨਹੀਂ ਨਾ ਕੋਈ ਸਾਥ ਦੇਣਾ ਤੇ ਬਿਲਕੁਲ ਚੀਜ਼ਾਂ ਮੰਗਣ ਦੀ ਵੀ ਲੋੜ ਨਹੀਂ।
ਹੱਦ ਹੋ ਗਈ ਤੇਰੀ, ਤੂੰ ਤਾਂ ਲੜਨ ਡਈ ਅੱਗੋਂ, ਤੈਨੂੰ ਤਾਂ ਮਾਣ ਹੀ ਬੜਾ ਭਰਾ ਦੀਆਂ ਚੀਜ਼ਾਂ ਦਾ ਹੁੰਦਾ ਤਾਂ ਰਹੇ ਫਿਰ।
ਚੀਜ਼ਾਂ ਮੰਗਣ ਨੂੰ ਛੇਤੀ ਜਾਂ ਉਹਨਾਂ ਨੂੰ ਸੱਦ ਲੈਣਾ ਵਾ ਤੇ ਤੇ ਮਾਣ ਹੁੰਦਾ ਵਾ ਕਿ ਪੇਕਿਆਂ ਦਾ। ਆਹ ਜਿੱਦਾਂ ਤੁਹਾਨੂੰ ਆਪਣੀਆਂ ਭੈਣਾਂ ਤੇ ਓਦਾਂ ਹੀ ਮੈਨੂੰ ਆ।
ਆ ਹੈ ਨਹੀਂ ਸਾਡੇ ਕੋ, ਹੈ ਨਹੀਂ, ਹੈ ਨਹੀਂ ਸਾਡੇ ਕੋ, ਤੇ ਹੁਣ ਆ ਵੇਖ ਜੀਏ।
ਤੇ ਠੀਕ ਆ, ਫਿਰ ਉਹਨਾਂ ਦੀ ਚੀਜ਼ ਮੰਗਣ ਦੀ ਬਿਲਕੁਲ ਲੋੜ ਨਹੀਂ।
ਅਸੀਂ ਨਹੀਂ ਮੰਗਦੇ, ਅਸੀਂ ਕੋਈ ਭੁੱਖੇ ਨੰਗੇ ਨਹੀਂ ਗੇ, ਸਾਰਾ ਕੁਝ ਦਿੱਤਾ ਰੱਬ ਨੇ ਸਾਨੂੰ। ਮੈਂ ਤਾਂ ਉਹਦਾ ਮਾਨ ਤਾਨ ਨਾਲ ਕਹਿਣ ਡਿਆ, ਕਿੱਡੀ ਤਾਂਹ ਨੂੰ ਚੜਨ ਡਈ ਆ। ਨਹੀਂ ਆਉਂਦੇ ਤਾਂ ਨਾ ਆਉਣ।
ਹਾਂ, ਬਾਕੀ ਤੇ ਸਭ ਕੁਝ ਠੀਕ ਵਾ, ਪਰ ਆ ਜਿਹੜੀ ਆ ਨਾ ਮੇਰੀ ਜਠਾਣੀ, ਇਹ ਬੜੀ ਵੱਧ ਵਾ। ਹੋਰ ਕੀ, ਆਪ ਤੇ ਬੈਕਵਰਡ ਹੈ ਹੀ ਹੈ ਸਾਰਾ ਟੱਬਰ। ਜੇ ਕਿਤੇ ਮੈਂ ਫੈਸ਼ਨ ਕਰ ਲੈਨੀ ਆ ਨਾ, ਮੈਂ ਕੱਪੜਾ ਲੀੜਾ ਵਧੀਆ ਪਾਉਣੀ, ਤੈਨੂੰ ਪਤਾ ਵੀ ਕੱਪੜਾ ਲੀੜਾ ਮੈਂ ਸ਼ੁਰੂ ਤੋਂ ਨੀ ਮਾੜਾ ਪਾਇਆ। ਹਾਂ, ਤੇ ਪਤਾ ਕੀ ਕਰਦੀ ਆ, ਸਿਖਾਲ ਸਿਖਾਲ ਕੇ ਨਾ ਸਾਰਿਆਂ ਨੂੰ, ਇਹਦਾ ਫੈਸ਼ਨ ਨਹੀਂ ਮਾਣ, ਇਹ ਸਾਰੇ ਪੈਸੇ ਫੈਸ਼ਨ ਤੇ ਖਾਈ ਜਾਂਦੀ ਆ, ਇਹ ਚੀਜ਼ਾਂ ਲਈ ਆਉਂਦੀ ਆ, ਇਹ ਲਾਈ ਪਾਈ ਜਾਂਦੀ ਆ। ਮੇਰਾ ਤੇ ਇਹਨਾਂ ਨੇ ਜੀਣਾ ਹੀ ਹਰਾਮ ਕੀਤਾ ਵਾ। ਹੂੰ ਹੁਣ ਮੈਨੂੰ ਤੂੰ ਦੱਸ ਵੀ ਮੈਂ ਦੱਸ ਕੀ ਕਰਾਂ। ਅੱਛਾ, ਹੂੰ, ਤੇਰੀ ਗੱਲ ਵਾਕਈ ਸੋਚਣ ਵਾਲੀ ਆ। ਠੀਕ ਆ, ਪਰ ਅੱਡ ਹੋਵਾਂਗੇ ਕਿੱਦਾਂ? ਅੱਛਾ, ਪਤਾ ਕੀ ਗੱਲ ਆ, ਤੇ ਭਰਾਵਾਂ ਭਰਾਵਾਂ ਦੀ ਬੜੀ ਬਣਦੀ ਆ। ਹੂੰ ਤੇ ਜਿਹੜਾ ਮੇਰਾ ਮੁੰਡਾ ਵਾ ਨਾ, ਉਹ ਵੀ ਨਖੱਤਾ ਤਾਇਆ ਜੀ ਤਾਇਆ ਜੀ ਕਰਦਾ ਫਿਰਦਾ ਮਗਰ ਮਗਰ, ਪਤਾ ਨਹੀਂ ਕੀ ਸਿਰ 'ਚ ਧੂੜਿਆ ਇਹਨਾਂ ਦੇ। ਹੋਰ ਉਹਨੂੰ ਵੀ ਆਪਣੀ ਮਾਂ ਹੀ ਗਲਤ ਲੱਗਦੀ ਆ। ਨੌ ਤੇ ਨੌ ਤੇ ਅੱਗੇ ਉਹਦੇ ਪਟੇ ਤੇ ਚੜੀ ਆ, ਉਹ ਵੀ ਉਹਦੇ ਨਾਲ ਜਾ ਕੇ ਮੇਰੇ ਚੁਗਲੀਆਂ ਕਰਦੀ ਰਹਿੰਦੀ ਆ, ਉਹਨੂੰ ਸਿਖਾਲਦੀ ਰਹਿੰਦੀ ਆ, ਤੇਰੀ ਸੱਸ ਤੇ ਸ਼ਿੰਗਾਰ ਹੀ ਬੜਾ ਕਰਦੀ, ਤੇਰੀ ਸੱਸ ਆਹ ਬੜਾ ਕਰਦੀ ਆ। ਦੱਸ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਸ਼ੁਰੂ ਤੋਂ ਇੱਦਾਂ ਰਹੇ ਆ। ਹੂੰ ਹੂੰ ਵਾਕਿਆ ਸਹੀ ਗੱਲ ਵਾ। ਠੀਕ ਆ, ਠੀਕ ਆ, ਵਾਕਿਆ ਤੇਰੀ ਗੱਲ ਤੇ ਸੋਚਣ ਵਾਲੀ ਆ ਵੀ ਨੌ ਨੂੰ ਲਾਉਣੀ ਆ ਗਾੜੀ ਤੇ ਮੈਂ ਹੁੰਨੀ ਆ ਮਗਰ। ਹੂੰ ਗੱਲ ਹੀ ਸਾਰੀ ਨਵ ਦੇ ਸਿਰ ਤੇ ਸੁੱਟ ਦਿੰਨੀ ਆ, ਉਹਦਾ ਨਾਂ ਲਾ ਕੇ ਤੇ ਫੇਰ ਅੱਡ ਹੋਵਾਂਗੇ। ਚੱਲ ਆਹ ਤੇ ਸਕੀਮ ਭੈਣ ਤੇ ਮੈਨੂੰ ਬੜੀ ਵਧੀਆ ਦਿੱਤੀ ਆ। ਹੂੰ ਹੂੰ ਇਸੇ ਕਰਕੇ ਤੇ ਤੈਨੂੰ ਫੋਨ ਕਰ ਲੈਨੀ ਆ, ਨਹੀਂ ਕੋਈ ਸਮਝ ਆਉਂਦੀ। ਠੀਕ ਆ। ਹਾਂ ਹਾਂ, ਮੈਂ ਕਾਹਨੂੰ ਬੁਰੀ ਬਣਨਾ ਵਾ, ਤੇਰੀ ਗੱਲ ਵਾਕਿਆ ਬੜੀ ਸਹੀ ਆ। ਠੀਕ ਵਾ, ਕੋਈ ਗੱਲ ਨਹੀਂ, ਹੁਣ ਇਹੋ ਹੀ ਚਾਲ ਚੱਲਣੀ ਮੈਂ, ਵੇਖੀ ਜਾਈ ਤੂੰ, ਬੰਦੇ ਨਾ ਨਾ ਬਣਾ ਤੇ ਇਹ ਵੀ ਕੀ ਯਾਦ ਕਰਨਗੇ। ਹਾਂ ਹਾਂ, ਚੱਲ ਕੋਈ ਨਹੀਂ ਕੋਈ ਨਹੀਂ, ਆਉਂਗੀ ਮੈਂ ਵੀ, ਉਹ ਤਾਂ ਤੁਸੀਂ ਮਾਰਿਓ ਚੱਕਰ। ਹਾਂ, ਚੱਲ ਠੀਕ ਆ ਫਿਰ, ਹੈਂ ਰੱਖਦੀ ਆ ਫੋਨ ਹੁਣ। ਚੰਗਾ। ਲੈ ਆਹ ਤੇ ਸਕੀਮ ਮੈਨੂੰ ਭੈਣ ਨੇ ਬੜੀ ਵਧੀਆ ਦਿੱਤੀ ਆ। ਹੁਣ ਏਦਾਂ ਕਰਦੀ ਆ, ਨਵ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ ਆ। ਆਪ ਤੇ ਮੈਨੂੰ ਅੱਗੇ ਬੜੀ ਬੁਰੀ ਬਣਾਇਆ ਇਹਨਾਂ ਨੇ, ਹਰ ਗੱਲ 'ਚ ਮੇਰਾ ਹੀ ਮੇਕਅਪ ਸ਼ੁਰੂ ਕੀਤਾ ਵਾ, ਇਹੋ ਹੀ ਮੇਕਅਪ ਕਰਦੀ ਆ, ਇਹੋ ਹੀ ਸਭ ਕੁਝ ਕਰਦੀ ਆ। ਹੂੰ।
ਹਾਏ ਹਾਏ, ਕਿੱਡੇ ਆਰਾਮ ਨਾਲ ਇੱਥੇ ਸੁੱਤੇ ਆ। ਮੈਂ ਵੀ ਆਖਾਂ ਥੱਲੇ ਕਿਤੇ ਨਹੀਂ ਹੈਗੇ, ਮੈਨੂੰ ਵੀ ਪਤਾ ਸੀ ਇੱਥੇ ਆਣ ਕੇ ਬੈਠੇ ਹੋਣੇ ਆ। ਉੱਠੋ ਤਾਂ ਪਿੰਦਰ ਯਾਰ, ਉੱਠੋ, ਕੀ ਕਰਨ ਦੇ ਹੋ? ਤੁਹਾਨੂੰ ਜ਼ਿਆਦਾ ਨੀਂਦਰ ਚੜੀ ਰਹਿੰਦੀ ਏ।
ਹਾਂ, ਦੱਸ ਕੀ ਕਹਿਣਾ ਈ?
ਯਾਰ ਕਹਿਣਾ ਕੀ ਹੈ, ਤੁਸੀਂ ਤੇ ਐ ਇੱਥੇ ਆਣ ਕੇ ਲੁੱਕ ਕੇ ਬੈਠੇ ਜਿੱਦਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ ਹੈਗਾ।
ਲੈ ਲੁਕੇ ਕਿੱਥੇ ਬੈਠਾ ਮੈਂ ਤੇ ਉਦਾਂ ਇੱਥੇ ਲੰਮੇ ਪਿਆ ਤੇ ਨੀਂਦ ਆ ਗਈ।
ਪਿੰਦਰ
ਹਵਾ ਨਾਲ ਚੱਲਣ ਡਈ ਮੱਠੀ ਮੱਠੀ, ਬੜਾ ਹੀ ਮਜ਼ਾ ਆਉਣ ਡਿਆ ਸੀ।
ਉਹ ਮਜ਼ੇ ਛੱਡੋ ਤੇ ਗੱਲ ਸੁਣੋ ਮੇਰੀ ਜਿਹੜੀ ਮੈਂ ਸੁਣ ਕੇ ਆਈ ਆ।
ਦੱਸ ਹੁਣ।
ਮੰਮੀ ਦੇ ਹੀ ਮਾਸੀ ਦੇ ਨਾਲ ਗੱਲ ਕਰਨ, ਅਸੀਂ ਆਂਦੇ ਕਿ ਮੈਂ ਆਪਣੀ ਨੂੰਹ ਨੂੰ ਕਰਦੀ ਆ ਆਪਣੇ ਵੱਲ ਤੇ ਇਹਨਾਂ ਨੂੰ ਆਨੇ ਅਸੀਂ ਆਪਣਾ ਰੋਟੀ ਪਾਣੀ ਵੱਖਰਾ ਪਕਾਈਏ।
ਮੰਮੀ ਉਹਨੇ ਕਿੱਥੇ ਪਕਾਉਣਾ ਹੈ?
ਤੇ ਹੋਰ ਉਹਨਾਂ ਨੇ ਤੇ ਨਹੀਂ ਪਕਾਉਣਾ, ਪਕਾਉਣਾ ਤੇ ਮੈਂ ਹੀ ਆ, ਪਰ ਆਂਦੀ ਉਹਨਾਂ ਨਾਲੋਂ ਹੁਣ ਅਸੀਂ ਅੱਡ ਹੋ ਜਾਣਾ ਵਾ।
ਤਾਏ ਹੁਣਾਂ ਨਾਲੋਂ?
ਹਾਂ।
ਤੈਨੂੰ ਪਤਾ ਵੀ ਇਹੋ ਗੱਲ ਚੱਲਣ ਡਈ ਹੈ?
ਜਰ ਮੈਂ ਆਪਣੇ ਕੰਨਾਂ ਨਾਲ ਸੁਣ ਕੇ ਆਈ, ਮੈਂ ਬੋਲੀ ਥੋੜੀ ਆ, ਇਹੋ ਗੱਲ ਹੀ ਕਰਨ ਦੇ ਸੀ ਉਹ।
ਮੇਰੀ ਸੁਣ ਗੱਲ,
ਤੇ ਆਪਾਂ ਮੰਮੀ ਨੂੰ ਸਮਝਾਈਏ ਨਾ ਏਦਾਂ ਪਿੰਦਰ ਘਾਟਾ ਵਾ, ਖਰਚਾ ਤੇ ਇਹਨਾਂ ਦਾ ਅੱਗੇ ਨਹੀਂ ਮਾਣ ਹੈਗਾ, ਤੇ ਅਸੀਂ ਫਿਰ ਕੀ ਕਰਾਂਗੇ?
ਉਹ ਤੇ ਤੇਰੀ ਗੱਲ ਠੀਕ ਆ, ਪਰ ਜੇ ਹੁਣ ਜਾ ਕੇ ਮੰਮੀ ਨਾਲ ਕੀਤੀ ਨਾ ਗੱਲ ਤੇ ਉਹਨਾਂ ਬਦਲ ਜਾਣਾ ਈ।
ਹੂੰ
ਉਹਨਾਂ ਕਹਿਣਾ ਮੈਂ ਹੋਰ ਕੋਈ ਗੱਲ ਕਰਨ ਡਈ ਆ ਤੇ ਗੱਲ ਮੁੜ ਕੇ ਸਾਰੀ ਤੇਰੇ ਤੇ ਆਈ ਨਹੀਂ ਆ। ਉਹਨਾਂ ਕੋਈ ਨਾ ਕੋਈ ਭਸੂੜੀ ਪਾ ਦੇਣੀ ਆ। ਆਪਾਂ ਪਤਾ ਕੀ ਕਰੀਏ, ਚੁੱਪ ਕਰਕੇ ਬੈਠੇ ਰਹੀਏ, ਵੇਨੇ ਆਪਾਂ ਕਰਦੇ ਕੀ ਨੇ।
ਚਲ ਵੇਖ ਲਓ, ਮੈਂ ਤੇ ਕਹਿੰਦੀ ਚੱਲ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਆਪਾਂ ਸਗੋਂ ਸਾਂਭ ਲੈਂਦੇ ਤੇ ਚੱਲ ਨਾ ਹੀ ਅੱਡ ਹੋਈਏ ਤੇ ਸਗੋਂ ਫਾਇਦਾ ਹੀ ਆ।
ਉਹ ਨਹੀਂ ਨਹੀਂ ਅੱਡ ਕਿੱਥੇ ਹੋਣਾ, ਅੱਡ ਹੋਇਆ ਸਰਨਾ ਹੀ, ਇੱਕ ਘਰ ਹੈ ਤੇ ਕਿੱਥੇ ਜਾਣਾ?
ਤੁਹਾਨੂੰ ਪਤਾ ਤੁਹਾਨੂੰ ਮੰਮੀ ਦਾ ਨਹੀਂ ਪਤਾ ਹੈਗਾ ਕਿੰਨੇ ਚਲਾਕ ਨੇ ਉਹ। ਉਹ ਕਹਿੰਦੇ ਮੈਂ ਇੱਕ ਨਾ ਰੱਟਾ ਪਾ ਕੇ ਛੱਡਣਾ ਵਾ ਹੁਣ।
ਕਿਤੇ ਨਹੀਂ ਹੁੰਦੇ, ਐਵੇਂ ਨਾ ਟੈਨਸ਼ਨ ਲੈ ਤੂੰ। ਤੇ ਨਾਲੇ ਜੇ ਡਈ ਨਾ ਵੀ ਮੈਂ ਆਪਣੀ ਨੂੰਹ ਆਪਣੇ ਵੱਲ ਕਰਨੀ ਆ, ਕੋਈ ਚਾਰ ਦਿਨ ਕਰਾ ਲਾ ਪਲਾਲ ਤੂੰ ਵੀ। ਨਹੀਂ ਤੇ
ਸਵਾਹ ਪਲਾਲ ਕਰਾਉਣੇ, ਕੰਮ ਕਰਾ ਕਰਾ ਮੈਨੂੰ ਓਦਾਂ ਹੀ ਮਾਰ ਛੱਡਣਾ ਵਾ। ਪਲਾਲ ਕਰਨੇ ਉਹਨਾਂ ਨੇ ਮੇਰੇ।
ਉਹ ਕਿੰਨਾ ਕਿਤੇ ਕੰਮ ਪੈਣ ਡਿਆ ਤੁਹਾਨੂੰ, ਤਿੰਨ ਚਾਰ ਜਾਣੀਆਂ ਤੁਸੀਂ ਕਰਨ ਵਾਲੀਆਂ ਜੀ ਤੇ ਦੋ ਤਿੰਨ
ਇਹ ਉਹਨਾਂ ਨਾਲ ਹੀ ਆ ਨਾ, ਜੇ ਇਹਨਾਂ ਨੇ ਕਿਹਾ ਵੱਖਰੀ ਪਕਾ ਫਿਰ ਤੇ ਲੱਗੋਗੇ ਤੇ ਚਮਚਾ ਫੜ ਕੇ ਆਂਦਾ ਐ ਨਹੀਂ ਕਰਦੇ ਹੈਗੇ, ਕੱਖ ਨਹੀਂ ਕਰਦੇ ਹੈਗੇ ਤੇ ਕੁਝ ਵੀ ਕਰਦੇ ਹੁਣ, ਬਸ ਆਪਣੇ ਸੱਜਣ ਸਵਰਨ ਨਾਲ ਹੀ ਮਤਲਬ, ਹੋਰ ਕਿਸੇ ਦਾ ਕੋਈ ਮਤਲਬ ਨਹੀਂ ਹੈਗਾ ਇਹਨਾਂ ਨੂੰ।
ਫਿਰ ਤੂੰ ਔਖੀ ਹੈ ਵੀ ਮੈਨੂੰ ਕੰਮ ਨਾ ਕਰਨਾ ਪਏ।
ਯਾਰ ਕੰਮ ਦੀ ਨੀ ਗੱਲ ਹੈਗੀ, ਮੈਂ ਇਹ ਗੱਲ ਕਰਨ ਦੀ ਆ ਕਿ ਇਹਨਾਂ ਦਾ ਖਰਚਾ ਬੜਾ ਵਾ ਪਿੰਦਰ, ਅਸੀਂ ਫਿਰ ਇਕੱਲੇ ਕੀ ਕਰਾਂਗੇ?
ਯਾਰ ਖਰਚਾ ਤੇ ਖਰਚਾ ਤੇ ਹੈਗਾ ਹੁਣ, ਪਰ ਕੀ ਕਰੀਏ,
ਏਦਾਂ ਤੇ ਚੱਲ ਰਲ ਮਿਲ ਕੇ ਤੇ ਟਾਈਮ ਪਾਸ ਹੋ ਹੀ ਜਾਣ ਦਿਆ ਵਾ, ਨਹੀਂ ਪਤਾ ਲੱਗਦਾ ਹੈਗਾ। ਤੇ ਜਦੋਂ ਅਸੀਂ ਇਕੱਲੇ ਆਪਣਾ ਆਪਣਾ ਕੀਤਾ ਨਾ ਤੇ ਸਾਨੂੰ ਤੇ ਇਹਨਾਂ ਨੇ ਜੀਣ ਨਹੀਂ ਦੇਣਾ।
ਕਿਤੇ ਨਹੀਂ ਹੁੰਦਾ ਕੁਝ ਵੀ। ਹਜੇ ਪਹਿਲਾਂ ਇੱਕ ਘਰ ਹੋਰ ਬਣਾਵਾਂਗੇ ਫੇਰ ਹੀ ਵੱਖ ਹੋਵਾਂਗੇ। ਪਰ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਮੰਮੀ ਹੁਣ ਇਦਾਂ ਕਿਉਂ ਡਈ ਹੈ ਕਰਨ, ਹੁਣ ਤੇ ਕੋਈ ਗੱਲਬਾਤ ਵੀ ਨਹੀਂ ਹੋਈ।
ਪਤਾ ਨਹੀਂ ਪਿੰਦਰ ਕੀ ਚੱਲਦਾ ਰਹਿੰਦਾ ਇਹਨਾਂ ਦੇ ਦਿਮਾਗ ਦੇ ਵਿੱਚ।
ਉਹ ਚੱਲ ਛੱਡ ਪਰਾਂ, ਹੋਰ ਕੋਈ ਗੱਲ ਕਰਨੀ ਤੇ ਕਰ ਮੇਰੇ ਨਾਲ।
ਮੈਂ ਕੀ ਗੱਲ ਕਰਨੀ ਹੈ, ਇਹੋ ਹੀ ਕਰਨਾ ਹੀ ਹਾਂ ਤੁਹਾਡੇ ਨਾਲ।
ਲੈ ਤੂੰ ਮੇਰੇ ਨਾਲ ਲੜਨ ਡਿਆ ਪਈ ਹਿਸਾਬ ਨਾਲ।
ਮੈਂ ਆਖਿਆ ਚੱਲ ਤੁਹਾਡੇ ਨਾਲ ਗੱਲ ਕਰਦੀ ਤੇ ਤੁਸੀਂ ਮੰਮੀ ਨੂੰ ਸਮਝਾਓਗੇ ਵੀ ਨਾ ਕਿਸੇ ਨਾਲ ਕੋਈ ਗੱਲ ਕਰਨ। ਤੁਹਾਨੂੰ ਪਤਾ ਉਹਨਾਂ ਦੀ ਆਦਤ ਆ, ਉਹਨਾਂ ਨੇ ਮੁੜਨਾ ਹੈ ਨਹੀਂ ਆ।
ਯਾਰ ਮੈਂ ਹੁਣ ਜੇ ਜਾ ਕੇ ਕਵਾਂਗਾ ਨਾ ਵੀ ਤੇਰੇ ਵੱਲੋਂ ਡਈ, ਉਹਨਾਂ ਨੇ ਤੇਰੇ ਦੁਆਲੇ ਹੋਏ ਨਾ ਹੀ, ਇਹ ਚੁਗਲੀਆਂ ਲਾਉਂਦੀ ਰਹਿੰਦੀ ਏ।
ਆ ਚਲੋ ਠੀਕ ਹੈ।
ਮੈਂ ਕਿਹਾ ਪਤਾ ਨਹੀਂ ਕੀ ਕਹਿਣਾ ਈ।
ਨਵ ਪਤਾ ਨੀ ਕਿੱਥੇ ਆ।
ਸਰਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਨਵ ਨੂੰ ਵੇਖਣ ਡਈ, ਪਤਾ ਨੀ ਕਿੱਥੇ ਗਈ ਆ।
ਮੇਰੀ ਗੱਲ ਸੁਣ।
ਹੂੰ।
ਏਦਾਂ ਕਰ ਹਾਂ, ਪਕੌੜੇ ਬਣਾ ਲਾ ਥੋੜੇ ਜਿਹੇ।
ਮੈਂ ਨੀ ਸਨੀ ਬਣਾਉਣੇ ਅੱਜ ਪਕੌੜੇ।
ਲੈ। ਉਹਨੂੰ ਕੀ ਹੋਇਆ ਸਰੀਰ ਨੂੰ?
ਮੈਂ ਅੱਗੇ ਸਰੀਰ ਜਿਹਾ ਨੀ ਠੀਕ ਹੈਗਾ। ਪਤਾ ਨੀ ਸਿਰ ਜਿਹਾ ਬੜਾ ਪੀੜ ਕਰਨ ਡਿਆ ਤੇ ਮੈਂ ਅੱਗੇ ਨਵ ਨੂੰ ਡਈ ਹਾਂ ਵੇਖਣ ਤੇ ਉਹਨੂੰ ਕਹਿੰਦੀ ਫੁਲਕੇ ਅੱਜ ਤੂੰ ਬਣਾ ਲਾ।
ਹਾਂ। ਚੰਗੀ ਭਲੀ ਤੇ ਹੈਗੀ ਆ, ਗੋਲੀ ਖਾ ਲੈਣੀ ਸੀ।
ਖਾਧੀ ਆ ਗੋਲੀ, ਸਨੀ ਸਰੀਰ ਜਿਹਾ ਠੀਕ ਜਿਹਾ ਨਹੀਂ ਤੇ ਤਾਂ ਕਰਕੇ ਮੈਂ ਕਹਿਣ ਡਈ ਆ, ਨਹੀਂ ਤੇ ਓਦਾਂ ਮੈਂ ਤੁਹਾਨੂੰ ਬਣਾ ਨਹੀਂ ਦੇਣਾ ਸੀ ਮੈਨੂੰ ਕਹਿੰਦੇ ਤੇ।
ਤੇ ਜੇ ਨਹੀਂ ਆ ਤੇ ਫਿਰ ਦਵਾਈ ਲੈ ਆਈਏ।
ਨਹੀਂ, ਤੁਹਾਨੂੰ ਕਹਿੰਦੇ ਨਹੀਂ ਗੋਲੀ ਖਾਧੀ ਆ।
ਮੈਂ ਕਿਹਾ ਵੀ ਠੰਡ ਵਧਣ ਡਈ ਆ ਤੇ ਮੈਂ ਤਾਂ ਕਹਿਣ ਡਿਆ ਵਾਂ। ਕੋਟੀ ਕੁੱਟੀ ਪਾਈ ਨਹੀਂ ਕਿ ਕੋਟੀ ਪਾ ਕੇ ਰੱਖਿਆ ਕਰਨ ਨਾਲੇ।
ਪਾ ਲੈਨੀ ਆ, ਬਾਹਰ ਧੁੱਪ ਲੱਗੀ ਆ, ਮੈਂ ਤਾਂ ਕਰਕੇ ਲਾਹ ਛੜੀ ਸੀ।
ਹਾਂ।
ਹੂੰ, ਬਾਹਰ ਹੀ ਬੈਠੀ ਹਾਂ ਅੱਗੇ ਮੈਂ, ਤਾਂ ਹੀ ਮੈਂ ਨਵ ਨੂੰ ਵੇਖਣ ਡਈ ਵੀ ਚੱਲ ਉਹਨੂੰ ਕਹਿੰਦੀ ਅੱਜ ਵੀ ਫੁਲਕੇ ਤੂੰ ਬਣਾ ਲਾ।
ਲੈ ਮੈਂ ਕਹਿਣ ਡਿਆ ਵੀ ਪਕੌੜੇ ਖਾਣੇ ਆ ਤੇ ਤੂੰ ਗਾੜੀ ਫੁਲਕੇ ਵੀ ਕਹਿਣ ਡਈ ਵੀ ਉਹ- ਉਹਨੂੰ ਕਹਿੰਨੀ ਆ।
ਚੱਲ ਫੇਰ ਕਿਸੇ ਦਿਨ ਬਣਾ ਦੂੰਗੀ।
ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਸਹੀ।
ਹਾਂ ਚੱਲ, ਮੈਂ ਤੁਹਾਡਾ ਇੰਨਾ ਜੀ ਕਰਨ ਡਿਆ ਨਾ ਤੇ ਕੱਲ ਪਰਸੋਂ ਨੂੰ ਬਣਾ ਦੂੰ ਜੇ ਮੈਂ ਠੀਕ ਹੋਊਂਗੀ ਤੇ।
ਚੱਲ ਕੋਈ ਨਹੀਂ, ਕੋਈ ਨਹੀਂ, ਖਾ ਲਾਂਗੇ, ਬਾਅਦ ਚ ਖਾ ਲਾਂਗੇ।
ਨਵ, ਤੂੰ ਕੀ ਕਰਨ ਡਈ ਆ?
ਦੀਦੀ ਕਰਨਾ ਕੀ ਆ, ਉੱਤੇ ਨਾ ਪਿੰਦਰ ਬੈਠੇ ਸੀ ਧੁੱਪੇ ਤੇ ਮੈਂ ਵੀ ਉਹਨਾਂ ਲਾਗੇ ਚਲ ਗਈ। ਦੱਸੋ ਕੋਈ ਕੰਮ ਆ?
ਮੈਂ ਤੈਨੂੰ ਲੱਭਣ ਡਈ ਹਾਂ ਅੱਗੇ, ਮੈਂ ਪਤਾ ਨੀ ਕਿੱਥੇ ਗਈ ਆ।
ਦੱਸੋ।
ਮੈਂ ਕਿਹਾ ਅੱਜ ਫੁਲਕੇ ਤੂੰ ਬਣਾ ਦੇ ਹਾਂ, ਮੇਰਾ ਸਿਰ ਜਿਹਾ ਬੜਾ ਦਰਦ ਪੀੜ ਕਰਨ ਡਿਆ ਸੀ।
ਕੋਈ ਗੱਲ ਨਹੀਂ, ਫੁਲਕੇ ਤੇ ਮੈਂ ਬਣਾ ਦਿੰਨੀ ਆ, ਤੇ ਤੁਸੀਂ ਦਵਾਈ ਖਾਣੀ ਹੀ ਹੈਗੀ ਘਰੇ?
ਦਵਾਈ ਖਾਧੀ ਅੱਗੇ ਤੇ ਉਹ ਭਾਈ ਤੇਰੇ ਵੀ ਕਹਿਣ ਡੇ ਵੀ ਲੈ ਆਉਂਦੇ ਆ ਵਿਖਾ ਕੇ, ਤੇ ਮੈਂ ਕਿਹਾ ਇਹ ਰਹਿਣ ਦਿੰਦੇ ਆ, ਨਾ ਠੀਕ ਹੋਊਗਾ ਤੇ ਫਿਰ ਲੈ ਆਵਾਂਗੇ।
ਤੇ ਜੇ ਨਹੀਂ ਫਰਕ ਪੈਂਦਾ ਤੇ ਇੱਕ ਵਾਰੀ ਵਿਖਾਓ ਹਾਂ।
ਨਹੀਂ, ਇੱਕ ਵਾਰੀ ਖਾਧੀ ਆ ਹੁਣ ਗੋਲੀ ਅੱਗੇ ਤੇ ਮੈਂ ਘੜੀ ਕੁ ਪੈਣੀ ਆ ਨਾ ਲੰਮੀ, ਜੇ ਨਾ ਫਰਕ ਪਊਗਾ ਫਿਰ ਤੇਰੇ ਭਾਈ ਨੂੰ ਕਹੂੰਗੀ ਆਪੇ ਲੈ ਆਉਣਗੇ।
ਹੂੰ ਕੋਈ ਗੱਲ ਨਹੀਂ, ਜਾ ਕੇ ਤੇ ਤੁਸੀਂ ਫਿਰ ਲੈ ਆਇਓ।
ਚੱਲ ਕੋਈ ਨਹੀਂ, ਲੈ ਆਵਾਂਗੇ ਬਾਅਦ ਚ।
ਤੇ ਤੁਸੀਂ ਮੈਨੂੰ ਸਵੇਰ ਦਾ ਦੱਸ ਦੇਣਾ ਸੀ, ਉਦੋਂ ਦੇ ਐਵੇਂ ਲੱਗੇ ਹੋ ਨਾਲ ਨਾਲ ਕੰਮ ਕਰਨ ਵਾਸਤੇ।
ਮੈਂ ਕਿਹਾ ਸਵੇਰ ਨੂੰ ਇੱਕ ਦਿਨ ਜਦੋਂ ਉੱਠੀ ਦਾ ਕਿਸੇ ਵੇਲੇ ਹੋਣ ਲੱਗ ਪੈਂਦੀ ਹੈ ਮਾੜੀ ਮੋਟੀ ਤੇ ਮੈਂ ਆਪੇ ਠੀਕ ਹੋ ਜਾਊਗੀ, ਤੇ ਹੁਣ ਜ਼ਿਆਦਾ ਹੀ ਹੋਣ ਲੱਗ ਪਈ ਸੀਗੀ।
ਹੂੰ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਰੈਸਟ ਤੇ ਫਿਰ ਮੈਂ ਕਰ ਲੈਣੀ ਕੰਮ ਜਿਹੜਾ ਰਹਿ ਗਿਆ ਵਾ। ਐਵੇਂ ਫਿਕਰ ਨਾ ਕਰਿਓ, ਐਵੇਂ ਨਾ ਲੱਗੇ ਰਿਹਾ ਕਰੋ। ਜੇ ਠੀਕ ਨਹੀਂ ਹੁੰਦੇ ਤੇ ਕਿਸੇ ਨੂੰ ਦੱਸ ਹੀ ਦਿੰਦਾ ਵਾ ਬੰਦਾ ਕਿ ਅੱਜ ਮੈਂ ਠੀਕ ਨਹੀਂ ਹੈਗੀ ਤੇ ਕੋਈ ਗੱਲ ਨਹੀਂ, ਕੰਮ ਤੁਸੀਂ ਕਰ ਲਓ। ਜੇ ਮੈਂ ਕਰ ਲੈਂਦੀ ਨਾ ਸਾਰਾ ਤੇ ਇੰਨਾ ਤੁਹਾਡੇ ਸਿਰ ਦਾ ਕੰਮ ਵਧਣਾ ਹੀ ਨਹੀਂ ਸੀ। ਹੁਣ ਵੇਖ ਲਓ ਕਿੰਨੀ ਦਰਦ ਹੋਣ ਲੱਗ ਪਈ ਆ। ਜੇ ਥੋੜਾ ਫੜ ਲਈਏ ਨਾ ਤੇ ਉਹ ਵਧੀਆ ਹੁੰਦਾ ਵਾ।
ਮੈਂ ਕਿਹਾ ਚੱਲ ਕੋਈ ਨੀ, ਤੂੰ ਕੱਲੀ ਕਿੱਥੇ ਲੱਗੀ ਰਵੇਂਗੀ ਤੇ ਮੈਂ ਵੀ ਨਾਲ ਕਰਵਾ ਲੈਨੀ ਆ।
ਤੇ ਮੈਂ ਕਿਹੜਾ ਦੀਦੀ ਅੱਜ ਨਵਾਂ ਕਰਨਾ ਸੀ, ਅੱਗੇ ਵੀ ਤੇ ਕਰ ਹੀ ਲਈਦਾ ਵਾ ਇਕੱਲੇ ਇਕੱਲੇ। ਜਦੋਂ ਕਿਤੇ ਮਾੜੀ ਮੋਟੀ ਢਿੱਲ ਮੱਠ ਮੈਨੂੰ ਹੋਵੇ, ਤੁਸੀਂ ਵੀ ਤੇ ਸਾਰਾ ਕੰਮ ਕਰ ਹੀ ਲੈਂਦੇ ਹੋ। ਜਾਂ ਤੁਸੀਂ ਤਾਈ ਜੀ ਨੂੰ ਦੱਸ ਦਿੰਦੇ ਜੇ ਮੈਨੂੰ ਨਹੀਂ ਦੱਸਣਾ ਤੇ।
ਚੱਲ ਤਾਂ ਉਹਨੂੰ ਕੀ ਦੱਸਣਾ ਸੀ ਮੰਮੀ ਨੂੰ ਮੈਂ, ਉਹਨੇ ਫਿਰ ਕਹਿਣਾ ਵੀ ਮੈਂ ਕੰਮ ਕਰ ਲੈਨੀ ਆ, ਫਿਰ ਮੁੜ ਕੇ ਬਿਮਾਰ ਪਊਗੀ ਉਹ ਵੀ।
ਚਲੋ ਕੋਈ ਗੱਲ ਨਹੀਂ, ਫਿਰ ਹੁਣ ਤੁਸੀਂ ਕਰ ਲਓ ਰੈਸਟ ਤੇ ਮੈਂ ਕਰ ਲੈਂਦੀ ਹਾਂ।
ਚੱਲ ਫਿਰ ਕਰ ਲੈ ਮੇਰਾ ਪੁੱਤ।